ਕਾਮਰੇਡ ਗੁਰਬਾਣੀ ਵੀ ਪੜ੍ਹਦੇ ਨੇ, ਸੁਣਦੇ ਵੀ ਨੇ, ਪੜ੍ਹਦੇ ਵੀ ਨੇ ਤੇ ਆਪਦੇ ਘਰਾਂ ਦੇ ਵਿੱਚ ਅਖੰਡ ਪਾਠ, ਸਹਿਜ ਪਾਠ ਪ੍ਰਕਾਸ਼ ਵੀ ਕਰਾਉਂਦੇ ਨੇ। ਹੁਣ ਮੈਂ ਕਾਮਰੇਡ ਵੀ ਹਾਂ, ਮੈਂ ਖਾਲਸਾ ਵੀ ਹਾਂ, ਮੈਂ ਗ੍ਰੰਥੀ ਵੀ ਹਾਂ। ਕੋਈ ਮਤਲਬ ਕਿ ਧੱਕਾ ਹੁੰਦਾ ਹੈ, ਅੱਤਿਆਚਾਰ ਹੁੰਦਾ ਹੈ, ਉਹ ਲਾਈਨ ਖਿੱਚ ਕੇ ਲੜਾਈ ਲੜਦੀ ਹੈ। ਇਹ ਗੱਲਾਂ ਮਤਲਬ ਕਿ ਇਹਨਾਂ ਦੇ ਚੁੱਭਦੀਆਂ ਨੇ, ਤਾਂ ਹੀ ਮਤਲਬ ਕਿ ਕਾਮਰੇਡ ਕਹਿੰਦੇ ਨੇ। ਜਿੱਥੇ ਵੀ ਕਿਤੇ ਜਾਂ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਹੈ, ਅਸੀਂ ਉੱਥੇ ਵੀ ਮਤਲਬ ਕਿ ਜਾ ਕੇ ਸਾਥ ਦਿੰਦੇ ਹਾਂ। ਅਸੀਂ ਕਹਿੰਦੇ ਵੀ ਜਿਹੜੇ ਬੰਦੀ ਸਿੰਘ ਨੇ, 32-32 ਸਾਲਾਂ ਤੋਂ ਜੇਲ੍ਹ ਦੇ ਵਿੱਚ ਨੇ, ਉਹ ਰਿਹਾ ਹੋਣੇ ਚਾਹੀਦੇ ਨੇ।
ਲੱਖਾ ਸਿਧਾਣਾ ਉਹ ਕਹਿੰਦੇ ਨੇ, ਮੈਂ ਤੁਹਾਡੇ ਲਈ ਤਾਂ ਸ਼ਾਇਦ ਇਹ ਸਵਾਲ ਬਣਦਾ ਹੀ ਨਹੀਂ ਕਿ ਗੁਰੂ ਨੂੰ ਨਮਸਕਾਰ ਨਹੀਂ ਕਰਦੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਹੀਂ ਕਹਿੰਦੇ ਜਾਂ ਗੁਰਬਾਣੀ ਨੂੰ ਮਤਲਬ ਕਿਸੇ ਤਰੀਕੇ ਨਾਲ ਮੰਨਦੇ ਨਹੀਂ।
ਲੱਖਾ ਸਿਧਾਣੇ ਦੇ ਘਲਾੜਾ ਲੱਗਿਆ ਹੋਇਆ ਆਪਦਾ। ਉਹ ਆਪ ਤਾਂ ਕਹਿ ਰਹੇ ਨਹੀਂ ਮਤਲਬ ਕਿ ਇਹਨਾਂ ਨੂੰ ਭਜਾਓ, ਪ੍ਰਵਾਸੀਆਂ ਨੂੰ ਕਹਿ ਰਹੇ ਨੇ ਮਤਲਬ ਕਿ ਭਜਾਓ, ਪੰਜਾਬ ਬਚਾਓ। ਉਹਨੇ ਆਪਦੇ ਮਤਲਬ ਘਲਾੜੇ ਤੇ ਘੱਟੋ ਘੱਟ 10-12 ਇਹ ਮਤਲਬ ਕਿ ਮਜ਼ਦੂਰ ਰੱਖੇ ਹੋਏ ਨੇ। ਇਹ ਨਹੀਂ ਚਾਹੁੰਦੇ ਹੈਗੇ ਕਿ ਇਹ ਮਜ਼ਦੂਰਾਂ ਦੇ ਨਾਲ ਮਜ਼ਦੂਰਾਂ ਦੀ ਲੜਾਈ ਲੜਨ। ਇਸ ਕਰਕੇ ਇਹਨਾਂ ਨੂੰ ਮਚੇਵਾਂ ਆਉਂਦਾ ਕਿ ਇਹ ਮਜ਼ਦੂਰਾਂ ਦੀ ਲੜਾਈ ਲੜਦੇ ਨੇ, ਕਿ ਆਪਾਂ ਇਹ ਮਤਲਬ ਕਿ ਵੱਡਾ ਵਖਰੇਵਾਂ ਇਹਦਾ ਸਿੱਖਾਂ ਦੇ ਤੇ ਮਤਲਬ ਕਾਮਰੇਡਾਂ ਦਾ ਖੜ੍ਹਾ ਕਰ ਦਈਏ।
ਪੰਜਾਬ ਦੇ ਵਿੱਚ ਤੁਸੀਂ ਅਕਸਰ ਇੱਕ ਵਰਤਾਂਤ ਸੁਣਿਆ ਹੋਣਾ ਕਿ ਸਿੱਖ ਵਰਸਸ ਕਾਮਰੇਡ ਜਾਂ ਕਾਮਰੇਡ ਵਰਸਸ ਸਿੱਖ। ਇੱਕ ਗੱਲ ਬੜੀ ਸੋਸ਼ਲ ਮੀਡੀਆ ਦੇ ਉੱਤੇ ਚੱਲੀ ਹੋਈ ਕਿ ਸਿੱਖ ਹੈ ਜਿਹੜੇ ਕਾਮਰੇਡਾਂ ਦੇ ਖਿਲਾਫ ਨੇ ਜਾਂ ਕਾਮਰੇਡ ਸਿੱਖਾਂ ਦੇ ਖਿਲਾਫ ਨੇ। ਸਾਡੇ ਨਾਲ ਅੱਜ ਜੋ ਵਿਅਕਤੀ ਮੌਜੂਦ ਨੇ, ਇਹ ਸਿੱਖ ਵੀ ਨੇ ਤੇ ਸਿੱਖ ਦੇ ਨਾਲ ਨਾਲ ਕਾਮਰੇਡ ਵੀ ਨੇ। ਸਿੱਖ ਵੀ ਅਜਿਹੇ ਮਤਲਬ ਖਾਲਸਾਈ ਸਰੂਪ ਦੇ ਵਿੱਚ, ਤੇ ਸਾਡੇ ਨਾਲ ਜੋ ਭਾਈ ਸਾਹਿਬ ਮੌਜੂਦ ਨੇ, ਇਹ ਕਿਤੇ ਨਾ ਕਿਤੇ ਗੁਰੂ ਘਰ ਦੇ ਗ੍ਰੰਥੀ ਸਿੰਘ ਵੀ ਨੇ ਤੇ ਨਾਲ ਨਾਲ ਕਾਮਰੇਡ ਨੇ। ਕਾਮਰੇਡ ਵੀ ਐਸੇ ਨਹੀਂ ਕਾਮਰੇਡ ਨਹੀਂ ਕਿ ਮਤਲਬ ਇੱਕ ਮੈਂਬਰ ਹੋਣ ਜਸਟ, ਇਹ ਕਾਮਰੇਡ ਲੀਡਰ ਨੇ ਜੋ ਲੋਕਾਂ 'ਚ ਜਾਂਦੇ ਨੇ, ਲੋਕਾਂ ਲਈ ਧਰਨੇ ਮੁਜ਼ਾਹਰੇ ਕਰਦੇ ਨੇ। ਸੋ ਮਤਲਬ ਜਿਹੋ ਜਿਹਾ ਮਤਲਬ ਕਹਿੰਦੇ ਹੁੰਦੇ ਆ ਸਰਕਾਰ ਨਾਲ ਟੱਕਰ ਲੈਣ ਦੀ ਗੱਲ ਹੈ, ਉਹ ਟੱਕਰ ਵੀ ਲੈਂਦੇ ਨੇ। ਸੋ ਸਾਡੇ ਨਾਲ ਮੌਜੂਦ ਨੇ ਤਰਸੇਮ ਸਿੰਘ ਜੀ ਬਹਾਦਰਪੁਰ ਤੇ ਭਾਈ ਦਰਸ਼ਨ ਸਿੰਘ ਜੀ ਕੋਟਫੱਤਾ। ਭਾਈ ਸਾਹਿਬ, ਤੁਹਾਡਾ welcome ਹੈ, ਸਵਾਗਤ ਹੈ ਸਾਡੀ ਇਸ ਵੀਡੀਓ ਦੇ ਵਿੱਚ। ਸੋ ਭਾਈ ਸਾਹਿਬ, ਮੈਂ ਚਾਹੂੰਗਾ ਕਿ ਤੁਸੀਂ ਆਪਣੀ ਜੋ ਥੋੜ੍ਹੀ ਬੇਸਿਕ ਇੰਟਰੋਡਕਸ਼ਨ ਹੈ ਤੇ ਤੁਸੀਂ ਖੁਦ ਤੋਂ ਖੁਦ ਦਿਓ ਆਪਣੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ Tarsem Singh Bahadarpur, CPI ML liberation party ਜਥੇਬੰਦੀ ਮਜ਼ਦੂਰ ਮੁਕਤੀ ਮੋਰਚਾ ਤਹਿਸੀਲ ਪ੍ਰਧਾਨ ਬੁਢਲਾਡਾ ਦਾ ਆਗੂ ਹਾਂ ਜੀ ਮੈਂ।
ਤੇ ਭਾਈ ਸਾਹਿਬ ਤੁਸੀਂ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗਿਆਨੀ ਦਰਸ਼ਨ ਸਿੰਘ ਜੀ ਕੋਟਫੱਤਾ, ਮਜ਼ਦੂਰ ਮੁਕਤੀ ਮੋਰਚਾ
ਇਹ ਮਜ਼ਦੂਰ ਮੁਕਤੀ ਮੋਰਚਾ ਦੇ ਜਿਹੜੇ ਆਗੂ ਨੇ। ਤੇ ਭਾਈ ਸਾਹਿਬ, ਅਕਸਰ ਤੁਸੀਂ ਕਾਮਰੇਡਾਂ ਨਾਲ ਜੁੜੇ ਹੋਏ ਹੋ, ਕਾਮਰੇਡ ਆਗੂ ਵੀ ਹੋ, ਤੇ ਮਤਲਬ ਪਹਿਲਾਂ ਇਹੀ ਸਵਾਲ ਹੈ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਕਾਮਰੇਡ ਬਣੇ ਨੂੰ?
ਸਾਨੂੰ ਕਾਮਰੇਡ ਬਣੇ ਨੂੰ ਘੱਟੋ ਘੱਟ ਜੀ ਮਤਲਬ 25-26 ਸਾਲ ਹੋ ਗਏ।
ਤੇ ਕਾਮਰੇਡ ਤਾਂ ਸਿੱਖ, ਮਤਲਬ ਸਿੱਖ ਤਾਂ ਕਾਮਰੇਡ ਆ ਜਿਹੜੇ ਸਿੱਖਾਂ ਦੇ ਖਿਲਾਫ ਨੇ, ਫਿਰ ਤੁਸੀਂ ਕਾਮਰੇਡ ਕਿਉਂ ਬਣੇ?
ਸਿੱਖਾਂ ਦੇ ਖਿਲਾਫ ਨਹੀਂ ਹੈਗੇ ਜੀ ਕਾਮਰੇਡ। ਇਹ ਮਤਲਬ ਕਿ ਵਿੱਚ ਜਿਹੜੇ ਮਾੜੇ ਅਨਸਰ ਨੇ ਉਹ ਕਹਿ ਰਹੇ ਨੇ ਵੀ ਮਤਲਬ ਕਿ ਕਾਮਰੇਡ ਸਿੱਖਾਂ ਦੇ ਖਿਲਾਫ ਨੇ। ਸਾਨੂੰ ਕਿਤੇ ਬਿਆਨ ਦਿਖਾ ਦਿਓ ਵੀ ਜਾਂ ਅਖਬਾਰ ਦੇ ਵਿੱਚ ਕੋਈ ਬਿਆਨ ਆਇਆ ਹੋਵੇ ਵੀ ਸਿੱਖਾਂ ਦੇ ਖਿਲਾਫ ਕਿਸੇ ਕਾਮਰੇਡ ਨੇ ਬੋਲਿਆ ਹੋਵੇ, ਜਾਂ ਮਤਲਬ ਕਿ ਕਾਮਰੇਡਾਂ ਦੇ ਘਰੇ ਗੁਰੂ ਗ੍ਰੰਥ ਸਾਹਿਬ ਨਾ ਆਇਆ ਹੋਵੇ, ਜਾਂ ਕਾਮਰੇਡਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਨਾ ਕੀਤੀ ਹੋਵੇ, ਜਾਂ ਪਾਠ ਨਾ ਸੁਣਿਆ ਹੋਵੇ। ਕਾਮਰੇਡ ਗੁਰਬਾਣੀ ਵੀ ਪੜ੍ਹਦੇ ਨੇ, ਸੁਣਦੇ ਵੀ ਨੇ, ਪੜ੍ਹਦੇ ਵੀ ਨੇ ਅਤੇ ਆਪਦੇ ਘਰਾਂ ਦੇ ਵਿੱਚ ਅਖੰਡ ਪਾਠ, ਸਹਿਜ ਪਾਠ ਪ੍ਰਕਾਸ਼ ਵੀ ਕਰਾਉਂਦੇ ਨੇ। ਹੁਣ ਮੈਂ ਕਾਮਰੇਡ ਵੀ ਹਾਂ, ਮੈਂ ਖਾਲਸਾ ਵੀ ਹਾਂ, ਮੈਂ ਗ੍ਰੰਥੀ ਵੀ ਹਾਂ, ਮੈਂ ਪਾਠ ਵੀ ਕਰਦਾ, ਗੁਰਬਾਣੀ ਪੜ੍ਹਦਾ ਵੀ ਹਾਂ, ਪਰ ਜਿਹੜੇ ਵਿੱਚ ਮਾੜੇ ਅਨਸਰ ਨੇ ਉਹ ਕਹਿੰਦੇ ਨੇ ਕਿ ਕਾਮਰੇਡ ਸਿੱਖਾਂ ਦੇ ਖਿਲਾਫ ਨੇ। ਪਰ ਜਿਹੜੇ ਕਾਮਰੇਡ ਨੇ ਉਹ ਸਿੱਖਾਂ ਦੇ ਖਿਲਾਫ ਨਹੀਂ ਹੈਗੇ, ਕਿਉਂਕਿ ਉਹਨਾਂ ਨੂੰ ਮਚੇਵਾ ਹੁੰਦਾ ਹੈ ਕਿ ਜਿਹੜੇ ਕਾਮਰੇਡ ਨੇ ਉਹ ਗਰੀਬਾਂ ਮਜ਼ਲੂਮਾਂ ਦੀ ਗੱਲ ਕਰਦੇ ਨੇ, ਉਹਨਾਂ ਦੀ ਹੱਕ ਦੀ ਗੱਲ ਕਰਦੇ ਨੇ। ਜਿਹੜੀ ਸਾਡੀ ਪਾਰਟੀ ਹੈ CPML liberation ਆ, ਇਹ ਲਖੀਰ ਖਿੱਚ ਕੇ ਜਿਹੜੇ ਛੋਟੇ ਕਿਸਾਨ ਨੇ, ਛੋਟੇ ਮੁਲਾਜ਼ਮ ਨੇ, ਜਾਂ ਸਾਡੀ ਮਤਲਬ ਕਿ ਗਰੀਬ ਜਨਤਾ ਆ ਗਈ, ਉਹਨਾਂ ਦੀ ਲੜਾਈ ਮਤਲਬ ਕਿ 24 ਘੰਟੇ 12 ਮਹੀਨੇ 30 ਦਿਨ ਲੜਦੇ ਨੇ। ਜਿਹੜੀਆਂ ਵੱਡੀਆਂ ਪਾਰਟੀਆਂ ਨੇ ਪੰਜਾਬ ਦੇ ਵਿੱਚ, ਜਾਂ ਅਕਾਲੀ ਦਲ ਹੋ ਗਈ ਜਾਂ ਕਾਂਗਰਸ ਜਾਂ ਮਤਲਬ ਕਿ ਆਹ ਹੁਣ ਆਮ ਆਦਮੀ ਪਾਰਟੀ ਹੈ, ਤੁਸੀਂ ਲਾ ਲਓ ਵੀ ਜਿਹੜੀ ਆਹ ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਤਾਂ ਕਦੇ ਮਤਲਬ ਕਿ ਗਰੀਬਾਂ ਦਾ ਹੱਕ ਦੇ ਵਿੱਚ ਕਦੇ ਅਖਬਾਰ ਦੇ ਵਿੱਚ ਬਿਆਨ ਤਾਂ ਕੀ ਆਉਣਾ ਸੀਗਾ, ਪਰ ਕਦੇ ਸੋਸ਼ਲ ਮੀਡੀਆ 'ਤੇ ਵੀ ਮਤਲਬ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੇ ਮਤਲਬ ਕਿ ਸੋਸ਼ਲ ਮੀਡੀਆ 'ਤੇ ਵੀ ਮਤਲਬ ਕਿ ਪ੍ਰਚਾਰ ਨਹੀਂ ਕੀਤਾ ਹੈਗਾ ਵੀ ਇਹਨਾਂ ਨੂੰ ਮਤਲਬ ਕਿ ਇਹ ਹੱਕ ਮਿਲਣਾ ਚਾਹੀਦਾ। ਜਿਹੜਾ ਹੱਕ ਦਿੱਤਾ ਹੋਇਆ ਸੀਗਾ, ਜਿਹੜਾ ਬੱਠਲ ਚੱਕ ਕੇ ਜਿਹੜੇ ਮਜ਼ਦੂਰ ਕੰਮ ਕਰਦੇ ਸੀਗੇ, ਉਹ ਵੀ ਮਤਲਬ ਕਿ ਹੱਕ ਖੋਹ ਲਿਆ ਸੈਂਟਰ ਸਰਕਾਰ ਦੇ ਨਾਲ ਰਲ ਕੇ। ਮਨਰੇਗਾ ਦਾ ਕੰਮ ਮਜ਼ਦੂਰਾਂ ਦਾ ਇੱਕੋ ਇੱਕ 4-5 ਮਹੀਨਿਆਂ ਤੋਂ ਬੰਦ ਪਿਆ, ਪਰ ਕੋਈ ਵੀ ਪਾਰਟੀ ਜਾਂ ਕਹਿ ਦਈਏ ਆਪਾਂ ਕੋਈ ਹੋਰ ਜਥੇਬੰਦੀ ਲੜਾਈ ਇਹ ਨਹੀਂ ਲੜ ਰਹੀ। ਸਾਡੀ ਪਾਰਟੀ, ਸਾਡੀ ਜਥੇਬੰਦੀ ਮਜ਼ਦੂਰ ਮੁਕਤੀ ਮੋਰਚਾ ਇਹ ਮਨਰੇਗਾ ਦੀ ਲੜਾਈ ਲੜ ਰਹੀ ਹੈ। ਇਕੱਲੀ ਮਨਰੇਗਾ ਦੀ ਲੜਾਈ ਨਹੀਂ, ਜਿਹੜੀ ਵੀ ਕੋਈ ਗਰੀਬਾਂ ਦੇ ਨਾਲ ਕੋਈ ਧੱਕਾਸ਼ਾਹੀ ਹੁੰਦੀ ਹੈ, ਕੋਈ ਮਤਲਬ ਕਿ ਧੱਕਾ ਹੁੰਦਾ ਹੈ, ਅੱਤਿਆਚਾਰ ਹੁੰਦਾ ਹੈ, ਉਹ ਲਾਈਨ ਖਿੱਚ ਕੇ ਲੜਾਈ ਲੜਦੀ ਹੈ। ਇਹ ਗੱਲਾਂ ਮਤਲਬ ਕਿ ਇਹਨਾਂ ਦੇ ਚੁੱਭਦੀਆਂ ਨੇ, ਤਾਂ ਹੀ ਮਤਲਬ ਕਿ ਕਾਮਰੇਡ ਕਹਿੰਦੇ ਨੇ। ਜੇ ਕਾਮਰੇਡ ਮਤਲਬ ਕਿ ਇਹ ਗੱਲਾਂ ਹੱਕ ਦਿਵਾਉਣ ਵਾਸਤੇ ਕਾਮਰੇਡ ਮਾੜਾ ਹੈ, ਤਾਂ ਅਸੀਂ ਕਾਮਰੇਡ ਮਤਲਬ ਕਿ ਅਖਵਾਉਂਦੇ ਹਾਂ, ਅਸੀਂ ਮਹਿਸੂਸ ਕਰਦੇ ਹਾਂ ਮਤਲਬ ਕਿ ਵੀ ਅਸੀਂ ਕਾਮਰੇਡ ਹਾਂ।
ਸੋ ਭਾਈ ਸਾਹਿਬ, ਤੁਸੀਂ ਕਿ ਮਜ਼ਦੂਰਾਂ ਦੀ ਲੜਾਈ ਦੀ ਗੱਲ ਕਹੀ, ਇੱਕ ਲੜਾਈ ਹੈ ਮਤਲਬ ਪੰਥਕ ਲੜਾਈ ਕਹਿ ਸਕਦੇ ਹਾਂ ਜਾਂ ਇੱਕ ਤਰੀਕੇ ਦੀ ਬੰਦੀ ਸਿੰਘਾਂ ਦੀ ਹੋਵੇ ਲੜਾਈ, ਉਸ ਤਰੀਕੇ ਦੀ ਲੜਾਈ, ਕੀ ਤੁਸੀਂ ਅਜਿਹੀਆਂ ਲੜਾਈਆਂ 'ਚ ਵੀ ਯੋਗਦਾਨ ਦਿੱਤਾ ਕਦੇ?
ਸਾਡੀ ਪਾਰਟੀ CPML liberation ਹੈ। ਸਾਡੇ ਜਿਹੜੇ ਵੱਡੇ ਆਗੂ ਨੇ DC ਰਾਹੀਂ ਰਾਸ਼ਟਰਪਤੀ ਨੂੰ ਮੰਗ ਪੱਤਰ ਵੀ ਦਿੱਤੇ ਨੇ ਕਿ ਜਿਹੜੇ ਬੰਦੀ ਸਿੰਘ ਨੇ ਸਾਡੇ ਸਤਿਕਾਰਯੋਗ ਜੋ ਅਕਾਲ ਤਖਤ ਦੇ ਜਥੇਦਾਰ ਥਾਪੇ ਗਏ ਨੇ, ਜਗਤਾਰ ਸਿੰਘ ਜੀ ਹਵਾਰਾ ਜਾਂ ਹੋਰ ਵੀ ਬੰਦੀ ਸਿੰਘ ਨੇ ਵੀ ਜਿਹੜੇ 30 30 32 32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਸਜ਼ਾਵਾਂ ਆਪਣੀਆਂ ਪੂਰੀਆਂ ਕਰ ਚੁੱਕੇ ਨੇ। ਸਾਡੀ ਪਾਰਟੀ ਮਤਲਬ ਕਿ ਕਹਿ ਰਹੀ ਹੈ ਵੀ ਮਤਲਬ ਕਿ ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ। ਜਿੱਥੇ ਵੀ ਕਿਤੇ ਜਾਂ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਅਸੀਂ ਉੱਥੇ ਵੀ ਮਤਲਬ ਕਿ ਜਾ ਕੇ ਸਾਥ ਦਿੰਦੇ ਹਾਂ। ਅਸੀਂ ਕਹਿੰਦੇ ਵੀ ਜਿਹੜੇ ਬੰਦੀ ਸਿੰਘ ਨੇ 32 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਨੇ, ਉਹ ਰਿਹਾ ਹੋਣੇ ਚਾਹੀਦੇ ਨੇ। ਪਰ ਮਾੜੀਆਂ ਸਰਕਾਰਾਂ ਨੇ ਉਹ ਨਹੀਂ ਰਿਹਾ ਕਰ ਰਹੀਆਂ, ਪਰ ਅਸੀਂ ਰਿਹਾ ਦੇ ਵਿੱਚ ਹੱਕ ਦੇ ਵਿੱਚ ਆ ਵੀ ਉਹਨਾਂ ਨੂੰ ਬੰਦੀ ਸਿੰਘਾਂ ਨੂੰ ਰਿਹਾ ਕਰ ਦੇਣਾ ਚਾਹੀਦਾ।
ਤੁਸੀਂ ਵੀ ਮਤਲਬ ਕਦੇ ਆਵਾਜ਼ ਉਠਾਈ ਹੈ ਜਾਂ ਲੜਾਈ ਲੜੇ ਹੋ ਇਸ ਤਰੀਕੇ ਦੀ?
ਅਸੀਂ ਵੀ ਆਵਾਜ਼ ਉਠਾਈ ਹੈ ਜੀ। ਜਿਵੇਂ ਹੁਣ ਮੋਰਚਾ ਲੱਗਿਆ ਹੋਇਆ ਆਪਣਾ ਬੰਦੀ ਸਿੰਘਾਂ ਨੂੰ ਮਤਲਬ ਕਿ ਰਿਹਾ ਕਰਾਉਣ ਵਾਸਤੇ, ਉੱਥੇ ਵੀ ਅਸੀਂ ਯੋਗਦਾਨ ਪਾਉਂਦੇ ਹਾਂ, ਜਾਂਦੇ ਹਾਂ ਅਸੀਂ, ਜਿੰਨਾ ਕੁ ਸਾਡਾ ਯੋਗਦਾਨ ਹੁੰਦਾ ਹੈ।
ਸੋ ਇੱਕ ਲੜਾਈ ਹੋਰ ਜਿਹੜੀ ਪੰਜਾਬ 'ਚ ਅਕਸਰ ਫਿਲਹਾਲ ਦੀ ਘੜੀ ਤੁਸੀਂ ਵੇਖੀ ਹੋਣੀ, ਭਈਏ ਬਚਾਓ ਪੰਜਾਬ ਬਚਾਓ। ਮੈਂ ਭਈਆ ਸ਼ਬਦ ਵਰਤਣਾ ਮਾਫੀ ਮੰਗਦਾ, ਬਟ ਇਸ ਤਰੀਕੇ ਦੇ ਬੜੇ ਜਿਹੜੇ ਸਰੂਪਧਾਰੀ ਸਿੱਖ ਨੇ, ਖਾਲਸਾਈ ਸਿੱਖ ਨੇ, ਇਸ ਚੀਜ਼ ਦੇ ਹੱਕ 'ਚ ਨੇ ਕਿ ਮਤਲਬ ਭਈਆਂ ਨੂੰ ਜਾਂ ਪ੍ਰਵਾਸੀਆਂ ਨੂੰ ਭਜਾ ਦੇਣਾ ਚਾਹੀਦਾ ਪੰਜਾਬ 'ਚੋਂ। ਪਰ ਉਲਟ ਜਿਹੜੀ ਕੋਈ ਇੱਕ ਧੜਾ ਜਿਹੜਾ ਜਿਨ੍ਹਾਂ ਨੂੰ ਕਹਿੰਦੇ ਕਾਮਰੇਡ ਕਿਹਾ ਜਾਂਦਾ ਕਿ ਮਤਲਬ ਉਹ ਇਸ ਖਿਲਾਫ ਵਿਰੋਧ ਕਰ ਰਹੇ ਨੇ ਕਿ ਪੰਜਾਬ 'ਚ ਜਿਹੜੇ ਪ੍ਰਵਾਸੀ ਯੂਪੀ ਬਿਹਾਰ 'ਤੇ ਕੰਮ ਕਰਨ ਆਉਂਦੇ ਲੋਕ ਹੈ, ਉਹਨਾਂ ਨੂੰ ਨਹੀਂ ਕੱਢਣਾ ਚਾਹੀਦਾ ਅਤੇ ਮਤਲਬ ਇਹ ਧੱਕਾ ਆ। ਤੁਸੀਂ ਇਸ ਤਰੀਕੇ ਦੀਆਂ ਗੱਲਾਂ ਕਰਦੇ ਨੇ ਅਤੇ ਕੁਛ ਕੁ ਇਹ ਤਾਂ ਇੱਕ ਵਰਤਾਂਤ ਬਣਿਆ ਕਿ ਮਤਲਬ ਕਾਮਰੇਡ ਹਮੇਸ਼ਾ ਸਿੱਖ ਪੰਜਾਬ ਦੇ ਖਿਲਾਫ ਖੜ੍ਹੇ ਨੇ। ਤਾਂ ਤੁਸੀਂ ਵੀ ਕਾਮਰੇਡ ਹੋ, ਕੀ ਤੁਸੀਂ ਇਸ ਹੱਕ 'ਚੋਂ ਕਿ ਮਤਲਬ ਪ੍ਰਵਾਸੀਆਂ ਨੂੰ ਕੱਢ ਦੇਣਾ ਚਾਹੀਦਾ ਜਾਂ ਨਹੀਂ ਕੱਢਣਾ ਚਾਹੀਦਾ?
ਦੇਖੋ ਜੀ, ਨੰਬਰ 1 ਤਾਂ ਤੁਸੀਂ ਕਿਹਾ ਵੀ ਪ੍ਰਵਾਸੀ, ਜਿਹੜੇ ਆਪਾਂ ਯੂਪੀ ਬਿਹਾਰ ਤੋਂ ਸਾਡੇ ਵੀਰ ਆਏ ਹੋਏ ਨੇ, ਉਹ ਪ੍ਰਵਾਸੀ ਨਹੀਂ ਹੈਗੇ, ਉਹ ਸਾਡੇ ਦੇਸ਼ ਦੇ, ਸਾਡੇ ਭਾਰਤ ਦੇਸ਼ ਦੇ ਵਸੰਦੇ ਨੇ। ਪ੍ਰਵਾਸੀ ਉਹ ਨੇ ਜਿਹੜੇ ਸਾਡੇ ਇੱਥੋਂ ਭਾਰਤ ਦੇਸ਼ ਤੋਂ ਬਾਹਰ ਗਏ ਹੋਏ ਨੇ ਵੀਜ਼ਾ ਲਵਾ ਕੇ, ਉਹ ਪ੍ਰਵਾਸੀ ਨੇ, ਨਾ ਕਿ ਇਹ ਪ੍ਰਵਾਸੀ ਨੇ। ਸਾਡਾ ਮਤਲਬ ਕਿ ਇਹਨਾਂ ਦਾ ਹੱਕ ਹੈ, ਜਿਹੜੇ ਯੂਪੀ ਬਿਹਾਰ ਦੇ ਨੇ ਉਹ ਕਿਤੇ ਵੀ ਜਾ ਕੇ ਕੰਮ ਕਰ ਸਕਦੇ ਨੇ, ਸਾਰਿਆਂ ਦਾ ਕੰਮ ਕਰਨ ਦਾ ਅਧਿਕਾਰ ਹੈ। ਪਰ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਦੁਬਾਰਾ ਫੇਰ 84 ਵਾਲਾ ਦੌਰ ਮਤਲਬ ਕਿ ਦੁਹਰਾਉਣਾ ਚਾਹੁੰਦੇ ਨੇ।
ਉਹ ਚਾਹੁੰਦੇ ਨੇ ਵੀ ਮਜ਼ਲੂਮ ਨੇ ਜਿਹੜੇ ਨਿਰਦੋਸ਼ ਨੇ ਉਹ ਮਰਨ। ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਯੂਪੀ ਬਿਹਾਰ ਦੇ ਵਿੱਚ ਸਾਡੇ ਪੰਜਾਬੀ ਨੇ ਜੋ ਉਹਨਾਂ ਨੇ ਫੈਕਟਰੀਆਂ ਵੀ ਲਾਈਆਂ ਹੋਈਆਂ ਨੇ, ਉਹਨਾਂ ਨੇ ਸ਼ੈਲਰ ਵੀ ਲਾਏ ਹੋਏ ਨੇ, ਉਹਨਾਂ ਨੇ ਜ਼ਮੀਨਾਂ ਵੀ ਖਰੀਦੀਆਂ ਹੋਈਆਂ ਨੇ। ਪਰ ਜੇ ਆਪਾਂ ਕਹਿ ਦਈਏ ਵੀ ਉਹ ਕਿਹੜੇ ਬਸਤੇ ਦੇ ਵਿੱਚ ਪਾ ਕੇ ਲਿਆਉਣਗੇ, ਇਹਨਾਂ ਕੋਲੇ ਤਾਂ ਤੁਸੀਂ ਲਾ ਲਓ ਵੀ ਮਤਲਬ ਕਿ ਦੋ ਦੋ ਬੈਗ ਹੋਣੇ। ਚੱਲ ਜੇ ਆਪਾਂ ਤਾਂ ਇਹ ਤਾਂ ਮਜ਼ਦੂਰ ਨੇ, ਇਹ ਤਾਂ ਕੋਈ ਸਾਡੇ ਗਰੀਬ ਨੇ, ਇਹ ਤਾਂ ਜੇ ਆਪਾਂ ਇਹਨਾਂ ਨੂੰ ਕਹਿ ਵੀ ਦੇਵਾਂਗੇ ਭਾਈ ਤੁਸੀਂ ਵਗ ਜਾਓ ਤਾਂ ਵਗ ਵੀ ਜਾਣਗੇ। ਪਰ ਜੇ ਆਪਾਂ ਲਾ ਲਈਏ, ਪਰ ਆਪਾਂ ਤਾਂ ਬਹੁਤ ਜ਼ਿਆਦਾ ਘੱਟ ਗਿਣਤੀ ਦੇ ਵਿੱਚ ਹਾਂ। ਜਿਹੜੇ ਯੂਪੀ ਬਿਹਾਰ ਦੇ ਨੇ ਉਹ ਤਾਂ ਬਹੁਤ ਮਤਲਬ ਕਿ ਵੱਡੀ ਤਾਦਾਦ ਦੇ ਵਿੱਚ ਨੇ, ਵੱਡੀ ਗਿਣਤੀ ਦੇ ਵਿੱਚ ਨੇ। ਉੱਧਰ ਜਿਹੜੇ ਆਪਣੇ ਪੰਜਾਬੀ ਜਾ ਰਹੇ ਨੇ ਉਹ ਤਾਂ ਮਤਲਬ ਕਿ ਬਹੁਤ ਵੱਡਾ ਆਪਣਾ ਨੁਕਸਾਨ ਹੋ ਸਕਦਾ। ਸਾਡੀਆਂ ਧੀਆਂ ਭੈਣਾਂ ਦੀਆਂ ਮਤਲਬ ਕਿ ਇੱਜ਼ਤਾਂ ਲੁੱਟੀਆਂ ਜਾ ਸਕਦੀਆਂ ਨੇ। ਜਿਹੜਾ ਵਿੱਚ ਮਤਲਬ ਕਿ ਜਿਹੜੇ ਇੱਲਤੀ ਲੋਕ ਨੇ, ਸ਼ਰਾਰਤੀ ਲੋਕ ਨੇ, ਉਹ 84 ਵਾਲਾ ਦੌਰ ਫੇਰ ਦੁਹਰਾਉਣਾ ਚਾਹੁੰਦੇ ਨੇ। ਪਰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜੋ ਵੀ ਸਾਡੇ ਯੂਪੀ ਬਿਹਾਰ ਤੋਂ ਵੀਰ ਇੱਥੇ ਆਏ ਹੋਏ ਨੇ, ਸਭ ਦਾ ਹੱਕ ਬਣਦਾ। ਆਪਾਂ ਵੀ ਜੇ ਆਪਾਂ ਨੂੰ ਚੰਗਾ ਲੱਗਦਾ ਯੂਪੀ ਬਿਹਾਰ ਜਾ ਕੇ ਆਪਾਂ ਵੀ ਮਤਲਬ ਕਿ ਦਿਹਾੜੀ ਕਰ ਸਕਦੇ ਹਾਂ, ਕੰਮ ਕਰ ਸਕਦੇ ਹਾਂ। ਉਹਨਾਂ ਨੂੰ ਉੱਧਰ ਮਤਲਬ ਕਿ ਦਿਹਾੜੀ ਹੈ ਜੋ ਘੱਟ ਮਿਲਦੀ ਹੈ, ਇੱਥੇ ਵੱਧ ਮਿਲਦੀ ਹੈ, ਇੱਥੇ ਆਪਣਾ ਉਹ ਗੁਜ਼ਾਰਾ ਕਰ ਰਹੇ ਨੇ। ਆਪਾਂ ਨੂੰ ਚੁੱਭਦੇ ਨੇ ਵੀ ਇਹਨਾਂ ਨੂੰ ਮਤਲਬ ਕਿ ਭਜਾ ਦਿਓ, ਤਾਂ ਕਰਕੇ ਮਤਲਬ ਕਿ ਆਪਣਾ ਜਿਹੜਾ ਰੁਜ਼ਗਾਰ ਹੈ ਮਤਲਬ ਕਿ ਬਚ ਜੂਗਾ, ਆਪਾਂ ਨੂੰ ਰੁਜ਼ਗਾਰ ਮਤਲਬ ਕਿ ਮਿਲ ਜੂਗਾ। ਮੈਂ ਤਾਂ ਹੈਰਾਨ ਆ ਜਿਹੜੇ ਸਾਡੇ ਪੰਜਾਬੀ ਨੇ, ਸਾਨੂੰ ਦੱਸ ਦਿਓ ਵੀ ਭਾਈ ਕਿੱਥੇ ਵਿਹਲੇ ਬੈਠੇ ਨੇ ਉਹ, ਸਭ ਨੂੰ ਕੰਮ ਮਿਲ ਰਿਹਾ। ਸਾਡੇ ਪੰਜਾਬੀ ਦਾ ਮਤਲਬ ਕਿ ਵਿੱਚ ਤਾਂ ਕੰਮ ਕਰਨ ਨੂੰ ਰਾਜੀ ਨਹੀਂ ਹੈਗੇ। ਹੁਣ ਤੁਸੀਂ ਲਾ ਲਓ ਵੀ ਸਾਡੇ ਪੰਜਾਬ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਮਤਲਬ ਕਿ ਝੋਨਾ ਲੱਗਦਾ, ਹੋਰ ਕੋਈ ਫਸਲ ਲੱਗਦੀ ਨਹੀਂ ਹੈਗੀ। ਆਪਣੇ ਜਿਹੜੇ ਪੰਜਾਬੀ ਨੇ, ਸਾਡੀਆਂ ਬੀਬੀਆਂ ਨੇ ਜਾਂ ਸਾਡੇ ਵੀਰ ਨੇ, ਉਹ ਵੱਧ ਤੋਂ ਵੱਧ ਜਿਹੜਾ ਝੋਨੇ ਦਾ ਕੰਮ ਹੈ ਮਹੀਨਾ ਜਾਂ ਸਵਾ ਮਹੀਨਾ ਕਰ ਸਕਦੇ ਨੇ। ਜੇ ਹੁਣ ਆਪਾਂ ਮਤਲਬ ਕਿ ਇਹਨਾਂ ਨੂੰ ਯੂਪੀ ਬਿਹਾਰ ਵਾਲੇ ਨੂੰ, ਆਪਣੇ ਸਾਡੇ ਵੀਰਾਂ ਨੂੰ ਮਤਲਬ ਕਿ ਭੇਜ ਦਈਏ, ਤਾਂ ਸਾਡੇ ਤੇ ਤਾਂ ਮਤਲਬ ਕਿ ਝੋਨਾ 6 ਮਹੀਨੇ ਨਹੀਂ ਲੱਗਣਾ ਹੈਗਾ। 6 ਮਹੀਨਿਆਂ ਦਾ ਮਤਲਬ ਕਿ ਫਸਲ ਪੱਕ ਜਾਂਦੀ ਹੈ, ਮਤਲਬ ਕਿ ਅਗਲੀ ਫਸਲ ਮਤਲਬ ਕਿ ਤਿਆਰ ਹੋ ਜਾਂਦੀ ਹੈ। ਹੁਣ ਅਸੀਂ ਕਹਿ ਦਿੰਦੇ ਹਾਂ ਕਿ ਇਹ ਮਤਲਬ ਗੋਲ ਗੱਪੇ ਦੀ ਰੇਹੜੀਆਂ ਲਾਉਂਦੇ ਨੇ ਜਾਂ ਇਹ ਬਰਗਰਾਂ ਦੀਆਂ ਰੇਹੜੀਆਂ ਲਾਉਂਦੇ ਨੇ, ਜਾਂ ਇਹ ਤਾਂ ਮਤਲਬ ਕਿ ਇਹਦੇ 2-2 ਹਜ਼ਾਰ ਰੁਪਏ ਬਣਦਾ ਇਹਨਾਂ ਨੂੰ ਜਾਂ 25-2500 ਰੁਪਏ ਬਣਦਾ, ਇੱਥੇ ਇਹਨੇ ਪਲਾਟ ਖਰੀਦ ਲਏ, ਕੋਠੀਆਂ ਖਰੀਦ ਲਈਆਂ। ਇਹ ਕਦੋਂ ਕਹਿੰਦੇ ਜੀ ਮਤਲਬ ਕਿ ਤੁਸੀਂ ਨਾ ਕੰਮ ਕਰੋ, ਤੁਸੀਂ ਨਾ ਕੋਠੀਆਂ ਖਰੀਦੋ, ਤੁਸੀਂ ਨਾ ਪਲਾਟ ਖਰੀਦੋ। ਸਾਨੂੰ ਚਾਹੀਦਾ, ਸਾਡੇ ਬੱਚਿਆਂ ਨੂੰ ਚਾਹੀਦਾ, ਨੌਜਵਾਨਾਂ ਨੂੰ ਚਾਹੀਦਾ ਕਿ ਭਾਈ ਤੁਸੀਂ ਰੇਹੜੀਆਂ ਲਾ ਲਓ, ਤੁਸੀਂ ਗੋਲ ਗੱਪੇ ਲਾ ਲਓ। ਕਿਉਂਕਿ ਇੱਕ ਗੱਲ ਹੋ ਸਕਦੀ ਹੈ ਕਿ ਸਾਡੇ ਪੰਜਾਬੀ ਨੇ ਜੋ ਉਹ ਰੇਹੜੀਆਂ ਲਾ ਲੈਣ, ਗੋਲ ਗੱਪੇ ਦੀਆਂ ਲਾ ਲੈਣ, ਬਰਗਰਾਂ ਦੀ ਲਾ ਲੈਣ। ਜਿਹੜੇ ਸਾਡੇ ਪੰਜਾਬੀ ਨੇ ਉਹ ਭਾਈ ਮਤਲਬ ਕਿ ਬੜਾਵਾ ਨੇ ਜੋ ਮਤਲਬ ਕਿ ਉਹ ਸਾਡੇ ਪੰਜਾਬੀਆਂ ਨੂੰ ਦੇ ਦੇਣ, ਉਹਨਾਂ ਕੋਲੇ ਮਤਲਬ ਕਿ ਖਾਣ ਪੀਣ ਉਹਨਾਂ ਕੋਲ ਕਰ ਲੈਣ। ਜਿਹੜੇ ਇਹ ਮਤਲਬ ਕਿ ਯੂਪੀ ਬਿਹਾਰ ਦੇ ਸਾਡੇ ਵੀਰ ਨੇ, ਇਹ ਆਪੇ ਵਗ ਜਾਣਗੇ। ਇਹਨਾਂ ਨੂੰ ਮਤਲਬ ਕਿ ਡੱਕਰਨ ਦੀ ਲੋੜ ਨਹੀਂ ਹੈਗੀ ਭੇਜਣ ਦੀ, ਪਰ ਆਪਣਾ ਜ਼ਬਰਦਸਤੀ ਕਿਸੇ ਨੂੰ ਆਪਾਂ ਭੇਜ ਨਹੀਂ ਸਕਦੇ ਹੈਗੇ। ਇਹ ਆਜ਼ਾਦ ਦੇਸ਼ ਹੈ। ਪਰ ਮੈਂ ਹੱਥ ਬੰਨ੍ਹ ਕੇ ਜਿਹੜੇ ਸ਼ਰਾਰਤੀ ਅਨਸਰ ਕਹਿ ਰਹੇ ਨੇ ਕਿ ਮਤਲਬ ਕਿ ਇਹਨਾਂ ਨੂੰ ਪ੍ਰਵਾਸੀਆਂ ਨੂੰ ਭਜਾਓ, ਇਹਨਾਂ ਨੂੰ ਯੂਪੀ ਬਿਹਾਰ ਵਾਲਿਆਂ ਨੂੰ, ਕਿ ਆਪਾਂ ਰੁਜ਼ਗਾਰ ਬਚਾ ਲਈਏ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ 84 ਵਾਲਾ ਦੌਰ ਆਪਾਂ ਨਾ ਦੁਹਰਾਈਏ। ਜਿਹੜੇ ਮਤਲਬ ਕਿ ਆਪਣੇ ਬਾਹਰ ਬੈਠੇ ਨੇ, ਆਪਣੇ ਪੰਜਾਬੀ ਬੈਠੇ ਨੇ ਜਿਹੜੇ, ਇਹ ਤਾਂ ਮਤਲਬ ਕਿ ਇਹਨਾਂ ਕੋਲ ਝੋਲੇ ਨੇ, ਦੋ ਝੋਲੇ ਨੇ, ਮਤਲਬ ਕਿ ਬੈਗ ਨੇ, ਲੈ ਜਾਣਗੇ ਚੱਕ ਕੇ। ਜਿਹੜੇ ਉਹ ਮਤਲਬ ਕਿ ਜ਼ਮੀਨਾਂ ਖਰੀਦ ਰੱਖੀਆਂ ਨੇ, ਪਲਾਟ ਖਰੀਦ ਰੱਖੇ ਨੇ, ਫੈਕਟਰੀਆਂ ਲਾ ਰੱਖੀਆਂ ਨੇ, ਉਹ ਦੱਸੋ ਮਤਲਬ ਕਿ ਕਿਹੜੇ ਹਿਸਾਬ ਨਾਲ ਲੈ ਕੇ ਆਉਣਗੇ? ਉਹਨਾਂ ਨੂੰ ਤਾਂ ਛੱਡ ਕੇ ਆਉਣਾ ਪਊਗਾ, ਮਤਲਬ ਕਿ ਉਹਨਾਂ ਦਾ ਸਾਰਾ ਰੁਜ਼ਗਾਰ ਜਿਹੜਾ ਕਰਿਆ ਕਰਾਇਆ ਮਤਲਬ ਕਿ ਉਹਨਾਂ ਦਾ ਤਾਂ ਖੁੱਸ ਜਾਣਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜਿੱਥੇ ਕੋਈ ਕੰਮ ਕਰ ਰਿਹਾ, ਆਪਦੀ ਰੋਜੀ ਰੋਟੀ ਕਰ ਰਿਹਾ। ਹੁਣ ਆਹ ਪਿੱਛੇ ਇੱਕ ਮਤਲਬ ਕਿ ਯੂਪੀ ਆਪਣਾ ਬਿਹਾਰ ਤੋਂ ਇੱਕ ਵੀਰ ਆਇਆ ਹੋਇਆ ਸੀਗਾ, ਉਹਨੇ ਇੱਕ ਬੱਚੇ ਨੂੰ ਚੱਕ ਕੇ ਉਹਦੇ ਤਸ਼ੱਦਦ ਕੀਤਾ, ਮਤਲਬ ਕਿ ਉਹਨੂੰ ਮਾਰਤਾ। ਅਸੀਂ ਦੱਸ ਨਹੀਂ ਸਕਦੇ ਕਿ ਮਤਲਬ ਕਿ ਉਹਨੇ ਕੀ ਮਤਲਬ ਕਿ ਉਹਦੇ ਨਾਲ ਕੀਤਾ। ਸੋ ਜਿਹੜੇ ਨੇ ਕਿਸੇ ਨੇ ਜ਼ੁਲਮ ਕੀਤਾ, ਉਹਨੂੰ ਅਸੀਂ ਕਹਿੰਦੇ ਹਾਂ, ਜਿਹੜੇ ਯੂਪੀ ਬਿਹਾਰ ਵਾਲੇ ਇੱਥੇ ਰਹਿੰਦੇ ਨੇ ਉਹ ਵੀ ਕਹਿ ਰਹੇ ਨੇ, ਸੋਸ਼ਲ ਮੀਡੀਆ 'ਤੇ ਕਹਿ ਰਹੇ ਨੇ ਉਹ ਵੀ ਭਾਈ ਉਹਨੂੰ ਮਤਲਬ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ, ਉਹਨੂੰ ਫਾਂਸੀ ਮਿਲਣੀ ਚਾਹੀਦੀ ਹੈ, ਉਹਨੂੰ ਚੁਰਾਹੇ 'ਚ ਖੜ੍ਹਾ ਕੇ ਮਤਲਬ ਕਿ ਫਾਂਸੀ ਦੇ ਦੇਣੀ ਚਾਹੀਦੀ ਹੈ ਜਿਹੜਾ ਕੋਈ ਜ਼ੁਲਮ ਕਰਦਾ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਮਤਲਬ ਕਿ ਇਹ ਪਾੜਾ ਤੁਸੀਂ ਨਾ ਪਾਓ, ਇਹ ਵਖਰੇਵਾਂ ਮਤਲਬ ਕਿ 84 ਵਾਲਾ ਦੌਰ ਮਤਲਬ ਕਿ ਨਾ ਖੜ੍ਹਾ ਕਰੋ। ਜਿਹੜਾ ਕੋਈ ਮਤਲਬ ਕਿ ਆਪਣੀ ਰੋਜੀ ਰੋਟੀ ਕਮਾ ਰਿਹਾ, ਉਹਨੂੰ ਕਮਾ ਲੈਣ ਦਿਓ।
ਮੈਂ ਚਲੋ ਫਿਰ ਉਹੀ ਕਾਮਰੇਡਾਂ ਵਾਲੇ ਟੌਪਿਕ 'ਤੇ ਆਊਂਗਾ। ਇੱਕ ਗੱਲ ਕਹੀ ਸੀ, ਇੱਕ ਵੀਰ ਆ ਉਹਨਾਂ ਦਾ ਲੱਖਾ ਸਿਧਾਣਾ, ਉਹ ਕਹਿੰਦੇ ਨੇ ਤੁਹਾਡੇ ਲਈ ਤਾਂ ਸ਼ਾਇਦ ਇਹ ਸਵਾਲ ਬਣਦਾ ਹੀ ਨਹੀਂ ਕਿ ਗੁਰੂ ਨੂੰ ਨਮਸਕਾਰ ਨਹੀਂ ਕਰਦੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਹੀਂ ਕਹਿੰਦੇ, ਜਾਂ ਗੁਰਬਾਣੀ ਨੂੰ ਮਤਲਬ ਕਿਸੇ ਤਰੀਕੇ ਨਾਲ ਮੰਨਦੇ ਨਹੀਂ ਹੈਗੇ, ਇਸ ਤਰੀਕੇ ਦੀਆਂ ਗੱਲਾਂ ਕਹੀਆਂ ਗਈਆਂ। ਸੋ ਮਤਲਬ ਤੁਸੀਂ ਕਦੇ ਅਜਿਹਾ ਦੇਖਿਆ ਕਿ ਮਤਲਬ ਕਾਮਰੇਡ ਨਮਸਕਾਰ ਨਹੀਂ ਕਰਦੇ ਜਾਂ ਮਤਲਬ ਵਾਹਿਗੁਰੂ ਜੀ ਕਾ ਖਾਲਸਾ ਨਹੀਂ ਕਹਿੰਦੇ, ਜੋ ਵੀ ਮਤਲਬ ਸਾਡੇ ਬੇਸਿਕ ਮਤਲਬ ਧਾਰਮਿਕ ਰਿਚੁਅਲ ਨੇ ਜਾਂ ਮਰਿਆਦਾਵਾਂ ਨੇ ਉਹਨੂੰ ਫੋਲੋ ਨਹੀਂ ਕਰਦੇ, ਅਜਿਹਾ ਕੁਛ ਦੇਖਿਆ ਤੁਸੀਂ?
ਸਾਡੇ ਜੀ ਕਾਮਰੇਡ ਸਾਰੇ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੁੰਦੇ ਨੇ, ਨਮਸਕਾਰ ਕਰਦੇ ਨੇ, ਮੱਥਾ ਟੇਕਦੇ ਨੇ। ਜਦੋਂ ਮਤਲਬ ਕਿਸੇ ਦੇ ਭੋਗ 'ਤੇ ਜਾਂਦੇ ਨੇ, ਉੱਥੇ ਜਾ ਕੇ ਕੀਰਤਨ ਚੱਲਦਾ, ਕੀਰਤਨ ਵੀ ਸੁਣਦੇ ਨੇ। ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀ ਦਾ, ਮਰਗਤ ਦਾ, ਖੁਸ਼ੀ ਦਾ, ਗਮੀ ਦਾ ਸਾਰਾ ਮਤਲਬ ਕਿ ਸਹਿਜ ਪਾਠ, ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦਾ। ਉਹ ਬਾਣੀ ਪੜ੍ਹਦੇ ਵੀ ਨੇ, ਸੁਣਦੇ ਵੀ ਨੇ। ਜਿਹੜੀ ਗੱਲ ਤੁਸੀਂ ਕਹੀ ਹੈ ਵੀ ਲੱਖਾ ਸਿਧਾਣਾ, ਲੱਖਾ ਸਿਧਾਣੇ ਦੇ ਘਲਾੜਾ ਲੱਗਿਆ ਹੋਇਆ ਆਪਦਾ। ਉਹ ਆਪ ਤਾਂ ਕਹਿ ਰਹੇ ਨਹੀਂ ਮਤਲਬ ਕਿ ਇਹਨਾਂ ਨੂੰ ਭਜਾਓ, ਪ੍ਰਵਾਸੀਆਂ ਨੂੰ ਕਹਿ ਰਹੇ ਨੇ ਮਤਲਬ ਕਿ ਭਜਾਓ, ਪੰਜਾਬ ਬਚਾਓ। ਉਹਨੇ ਆਪਦੇ ਮਤਲਬ ਘਲਾੜੇ 'ਤੇ ਘੱਟੋ ਘੱਟ 10-12 ਇਹ ਮਤਲਬ ਕਿ ਮਜ਼ਦੂਰ ਰੱਖੇ ਹੋਏ ਨੇ।
ਨਹੀਂ ਉਹ ਤਾਂ ਕਹਿੰਦਾ ਵੀ ਮੈਨੂੰ ਮਿਲੇ ਨਹੀਂ ਪ੍ਰਵਾਸੀ, ਇਹ ਗੱਲ ਕਹਿੰਦਾ ਹੈ। ਉਹਨਾਂ ਦਾ ਕਹਿਣਾ ਤਾਂ ਇਹ ਹੈ ਕਿ ਮੈਂ ਪੰਜਾਬੀਆਂ ਨੂੰ ਪਹਿਲ ਦਿੱਤੀ ਸੀ।
ਅਸੀਂ ਜੀ ਦੇਖੋ, ਉਹ ਕਹਿ ਰਿਹਾ, ਮੈਂ ਵੀ ਉਹਦੀ ਵੀਡੀਓ ਸੁਣੀ ਹੈ ਵੀ ਗੁੜ ਪਕਾਉਣ ਵਾਲਾ ਉਹਦਾ ਘਲਾੜਾ ਲੱਗਿਆ ਹੋਇਆ ਵੀ ਮੈਂ ਪੰਜਾਬੀ ਤੱਕ ਪਹੁੰਚ ਕੀਤੀ, ਪੰਜਾਬੀ ਮੈਨੂੰ ਮਿਲਿਆ ਨਹੀਂ ਹੈਗਾ, ਸਾਡਾ ਨੰਬਰ ਲੈ ਲਏ ਉਹ, ਅਸੀਂ ਜਿੰਨੇ ਵੀ ਉਹਨੂੰ ਗੁੜ ਪਕਾਉਣ ਵਾਲੇ ਚਾਹੀਦੇ ਨੇ ਅਸੀਂ ਭੇਜ ਦਿੰਦੇ ਹਾਂ।
ਜਿੰਨੇ ਵੀ ਗੁੜ ਪਕਾਉਣੇ ਨੂੰ ਚਾਹੀਦੇ ਨੇ, ਅਸੀਂ ਓਨੇ ਭੇਜ ਦਿੰਦੇ ਹਾਂ। ਪਰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਵਖਰੇਵਾਂ ਤੁਸੀਂ ਨਾ ਖੜ੍ਹਾ ਕਰੋ, ਇਹ ਪਾੜ ਨਾ ਪਾਓ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ। ਇਹਦੇ ਵਿੱਚ ਤਕੜੇ ਬੰਦੇ ਨੇ ਨਹੀਂ ਕਿਸੇ ਦਾ ਨੁਕਸਾਨ ਹੋਣਾ ਹੈਗਾ, ਇਹਦੇ ਵਿੱਚ ਗਰੀਬਾਂ ਦਾ ਨੁਕਸਾਨ ਹੋਣਾ। ਸੋ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜਿਹੜਾ ਕੋਈ ਆਪਦਾ ਜਿੱਥੇ ਵੀ ਕੋਈ ਆਪਣਾ ਮਜ਼ਦੂਰੀ ਕਰ ਰਿਹਾ, ਉਹਨੂੰ ਕਰ ਲੈਣ ਦਿਓ।
ਤੁਸੀਂ ਚਲੋ ਇੱਕ ਲਾਸਟ ਸਵਾਲ ਤੇ ਐਂਡ ਕਰਦੇ ਹਾਂ ਆਪਾਂ ਇੱਥੇ। ਤੁਸੀਂ ਇਸ ਵਰਤਾਂਤ ਨੂੰ ਅੱਗੇ ਫਿਊਚਰ 'ਚ ਕਿਵੇਂ ਦੇਖਦੇ ਹੋ ਕਿ ਇਹਦਾ ਭਵਿੱਖ ਕੀ ਦੋਗੇ? ਕੀ ਇਹ ਵਰਤਾਂਤ ਰਹੂਗਾ ਕਿ ਸਿੱਖ ਵਰਸਸ ਕਾਮਰੇਡ ਨੇ, ਕਾਮਰੇਡ ਸਿੱਖਾਂ ਦੇ ਖਿਲਾਫ ਨੇ ਜਾਂ ਸਿੱਖ ਕਾਮਰੇਡਾਂ ਦੇ ਖਿਲਾਫ ਨੇ? ਇਸ ਦਾ ਫਿਊਚਰ ਜਾਂ ਭਵਿੱਖ ਕੀ ਦੇਖਦੇ ਹੋ?
ਜਿਹੜੇ ਕਾਮਰੇਡ ਨੇ ਜੀ, ਉਹ ਕੋਈ ਵੀ ਸਿੱਖੀ ਦੇ ਖਿਲਾਫ ਨਹੀਂ ਹੈਗੇ, ਕਿਉਂਕਿ ਵਿੱਚ RSS ਜਾਂ BJP ਲਾ ਲਓ, ਉਹੀ ਮਤਲਬ ਕਿ ਵਖਰੇਵਾਂ ਖੜ੍ਹਾ ਕਰ ਰਹੀ ਹੈ, ਕਿਉਂਕਿ ਇਹ ਜਿਹੜੇ ਲੋਕ ਨੇ ਇਹ ਨਹੀਂ ਚਾਹੁੰਦੇ ਹੈਗੇ ਕਿ ਇਹ ਮਜ਼ਦੂਰਾਂ ਦੇ ਨਾਲ ਮਜ਼ਦੂਰਾਂ ਦੀ ਲੜਾਈ ਲੜਨ। ਇਸ ਕਰਕੇ ਇਹਨਾਂ ਨੂੰ ਮਚੇਵਾਂ ਆਉਂਦਾ ਕਿ ਇਹ ਮਜ਼ਦੂਰਾਂ ਦੀ ਲੜਾਈ ਲੜਦੇ ਨੇ, ਕਿ ਆਪਾਂ ਇਹ ਮਤਲਬ ਕਿ ਵੱਡਾ ਵਖਰੇਵਾਂ ਇਹਦਾ ਸਿੱਖਾਂ ਦੇ ਅਤੇ ਮਤਲਬ ਕਾਮਰੇਡਾਂ ਦਾ ਖੜ੍ਹਾ ਕਰ ਦਈਏ। ਪਰ ਹੁਣ ਇਹ ਪਿਛਲਾ ਜ਼ਮਾਨਾ ਨਹੀਂ ਰਿਹਾ। ਹੁਣ ਸਾਰੇ ਜਿਹੜੇ ਸਾਡੇ ਵੀਰ ਨੇ, ਭਰਾ ਨੇ, ਉਹ ਸਮਝ ਚੁੱਕੇ ਨੇ ਕਿ ਇਹ ਨਾ ਕੋਈ ਕਾਮਰੇਡਾਂ ਵਾਲੀ, ਨਾ ਕੋਈ ਸਿੱਖਾਂ ਵਾਲੀ ਇਹ ਕੋਈ ਗੱਲ ਨਹੀਂ ਹੈਗੀ। ਇਹ ਖਾਮਖਾਹ ਦਾ ਮਤਲਬ ਕਿ ਵਖਰੇਵਾਂ ਖੜ੍ਹਾ ਕਰ ਰਹੇ ਨੇ, ਲੜਾਈ ਖੜ੍ਹੀ ਕਰ ਰਹੇ ਨੇ। ਕੋਈ ਵੀ ਕਾਮਰੇਡ ਸਿੱਖੀ ਦੇ ਖਿਲਾਫ ਨਹੀਂ ਹੈਗਾ।
ਸੋ ਤੇ ਸਨ ਸਾਡੇ ਨਾਲ ਤਰਸੇਮ ਸਿੰਘ ਜੀ ਬਹਾਦਰਪੁਰ ਤੇ ਸਾਡੇ ਨਾਲ ਭਾਈ ਦਰਸ਼ਨ ਸਿੰਘ। ਮੈਂ ਦਰਸ਼ਨ ਸਿੰਘ ਜੀ ਬਾਰੇ ਇੰਨਾ ਕੁ ਦੱਸ ਦੇਣਾ ਚਾਹੁੰਦਾ ਭਾਈ ਸਾਹਿਬ ਕਿ ਭਾਈ ਦਰਸ਼ਨ ਸਿੰਘ ਜੀ ਪਰਮਿੰਦਰ ਸਿੰਘ ਝੋਟਾ ਦੀ ਜੋ ਐਂਟੀ ਡਰੱਗ ਟਾਸਕ ਫੋਰਸ ਹੈ, ਉਹਨਾਂ ਦੇ ਮੈਂਬਰ ਨੇ ਤੇ ਉਹਨਾਂ ਨਾਲ ਜਿੱਥੇ ਵੀ ਮਤਲਬ ਪੰਜਾਬ 'ਚ ਪਰਮਿੰਦਰ ਸਿੰਘ ਝੋਟਾ ਨੇ ਇੱਕ ਮੁਹਿੰਮ ਚਲਾਈ ਸੀ, ਉਹਨਾਂ ਦਾ ਸਾਥ ਦਿੱਤਾ ਇਹਨਾਂ ਨੇ ਵੱਖ-ਵੱਖ ਜਗ੍ਹਾਵਾਂ 'ਤੇ ਜਾ ਕੇ, ਪਿੰਡਾਂ 'ਚ ਜਾ ਕੇ। ਸੋ ਭਾਈ ਦਰਸ਼ਨ ਸਿੰਘ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਅਸੀਂ ਸਾਡੇ ਨਾਲ ਸਾਨੂੰ ਸਮਾਂ ਦੇਣ ਲਈ, ਤੇ ਭਾਈ ਤਰਸੇਮ ਸਿੰਘ ਜੀ ਖਾਲਸਾ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਸਾਡੀ ਇਸ ਵੀਡੀਓ ਨੂੰ ਸੁਣਨ ਦੇ ਲਈ। ਸੋ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਸਬਸਕ੍ਰਾਈਬ ਤੇ ਫੋਲੋ ਕਰੋ ਜੀ। ਸੋ ਧੰਨਵਾਦ ਜੀ ਤੁਹਾਡਾ।